ਹੁਣ ਆ ਗਈ ਆਵਾਜ਼? ਠੀਕ ਹੈ। ਕੀ ਹਾਲ ਨੇ ਤੁਹਾਡੇ ਸਾਰਿਆਂ ਦੇ? ਹੋਪ ਸੋ ਸਾਰੇ ਵਧੀਆ ਹੋਵੋਗੇ। ਮੈਂ ਪੋਸਟ ਪਾਈ ਸੀ ਇੱਕ, ਪੰਜਾਬ ਗ੍ਰਾਮੀਣ ਲਾਈਵਲੀਹੁੱਡ ਜੋ ਆਜੀਵਿਕਾ ਮਿਸ਼ਨ ਚੱਲਦਾ ਹੈਗਾ ਪੰਜਾਬ ਸਟੇਟ ਦਾ, ਰੂਰਲ ਡਿਵੈਲਪਮੈਂਟ ਤੇ ਪੰਚਾਇਤਾਂ ਦੇ ਅਧੀਨ, ਉਹ 'ਚ ਕੁਝ ਪੋਸਟਾਂ ਆਈਆਂ ਨੇ ਤੇ ਬੱਚਿਆਂ ਨੇ ਡਿਮਾਂਡ ਕੀਤੀ ਹੈ, ਕਹਿੰਦੇ ਜੀ ਪਲੀਜ਼ ਸਾਨੂੰ ਪੂਰੀ ਜਾਣਕਾਰੀ ਦੇ ਦਿਓ। ਤਾਂ ਆਬਵੀਅਸਲੀ ਤੁਹਾਡੇ ਹੁਕਮ ਦੇ ਪਾਬੰਦ ਆਪਾਂ ਆ ਚੁੱਕੇ ਹਾਂਗੇ, ਠੀਕ ਹੈ। ਤਾਂ ਗਵਰਨਮੈਂਟ ਆਫ ਪੰਜਾਬ ਦੇ ਵਿੱਚ ਰੂਰਲ ਡਿਵੈਲਪਮੈਂਟ ਤੇ ਪੰਚਾਇਤਾਂ ਦੇ ਅਧੀਨ ਪੋਸਟਾਂ ਓਪਨ ਹੋਈਆਂ ਨੇ। ਇਹ ਪੰਜਾਬ ਸਟੇਟ ਰੂਰਲ Livelihood ਮਿਸ਼ਨ ਦੇ ਅਧੀਨ ਪੋਸਟਾਂ ਆਉਣਗੀਆਂ। ਕਿਹੜੀਆਂ-ਕਿਹੜੀਆਂ ਪੋਸਟਾਂ ਨੇ, ਕਿਵੇਂ ਕਿਵੇਂ ਨੇ, ਆਪਾਂ ਦੇਖ ਲੈਂਦੇ ਆਂਗੇ। ਹੁਣ ਸਭ ਤੋਂ ਪਹਿਲੀ ਚੀਜ਼ ਤਾਂ ਜਿਹੜੀ ਆਨਲਾਈਨ ਐਪਲੀਕੇਸ਼ਨ ਹੈ 1/2 ਤੋਂ ਸ਼ੁਰੂ ਹੋਏਗੀ, 28 ਤਰੀਕ ਤੋਂ ਤਾਂ ਐਡਵਰਟਾਈਜ਼ਮੈਂਟ ਆਈ ਹੈ, 1/2 ਤੋਂ ਸ਼ੁਰੂ ਹੋਏਗੀ। ਲਾਸਟ ਡੇਟ ਅਪਲਾਈ ਕਰਨ ਦੀ ਇਹਦੀ 16/2 ਰਹੇਗੀ, 16/2 ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਐਡਮਿਟ ਕਾਰਡ ਹੈ ਜਿਹੜੇ ਉਹ 18/2 ਨੂੰ ਆਉਣਗੇ ਤੇ ਐਗਜ਼ਾਮ ਹੈ ਜਿਹੜਾ ਇਹਦਾ 22/2 ਨੂੰ ਕੰਡਕਟ ਕਰ ਲੈਣਗੇ। ਨਿਬੇੜਤਾ ਕੰਮ 22/2 ਨੂੰ। ਦੇਖਿਓ, ਦੇਖ ਰਹੇ ਹੋ ਤੁਸੀਂ ਵੀ ਪੇਪਰ 22/2 ਨੂੰ ਆਊ ਪੋਸਟ ਦੇ ਨਾਲ ਹੀ। ਉਸ ਤੋਂ ਬਾਅਦ ਤੁਹਾਡੇ ਕੋਲ ਜੋ ਪ੍ਰੋਵੀਜ਼ਨਲ ਆਨਸਰ ਕੀ ਹੈ 22/2 ਨੂੰ ਆ ਜਾਊਗੀ ਤੇ ਆਬਜੈਕਸ਼ਨ ਕੀ ਹੈ 23/2 ਨੂੰ ਸਬਮਿਟ ਕਰ ਸਕਦੇ ਹੋ। ਫਾਈਨਲ ਆਨਸਰ ਕੀ ਹੈ 24 ਨੂੰ ਆ ਜਾਊਗੀ, ਡਾਕੂਮੈਂਟ ਸਕਰੂਟਨੀ 25 ਨੂੰ ਆ ਜਾਊਗੀ, ਪ੍ਰੋਵੀਜ਼ਨਲ ਐਲੀਜੀਬਲ ਕੈਂਡੀਡੇਟਸ ਦੀ 27 ਨੂੰ ਜੁਆਇਨਿੰਗ ਆ ਜਾਊ। ਮਤਲਬ ਕਿ ਮਾਰਚ ਅਪ੍ਰੈਲ ਚ ਤੁਹਾਨੂੰ ਯਾਰ ਜੁਆਇਨਿੰਗ ਦੇ ਦੇਣਗੇ। ਗੱਲ ਕੇਰਾਂ ਦੇ ਵਿੱਚ ਮੈਂ ਨਿਬੇੜਾਂ ਤਾਂ ਇੱਥੇ ਤੁਹਾਡੀ ਜੁਆਇਨਿੰਗ ਹੋ ਜਾਊਗੀ ਇਹਦੇ ਵਿੱਚ, ਠੀਕ ਹੈ ਜੀ। ਕੀ ਕੁਝ ਹੋਊਗਾ? ਰਿਟਨ ਐਗਜ਼ਾਮੀਨੇਸ਼ਨ ਹੈ, ਕੰਪਿਊਟਰ ਸਕਿੱਲ ਟੈਸਟ ਹੈ, ਟਾਈਪਿੰਗ ਟੈਸਟ ਹੈ, ਇੰਟਰਵਿਊ ਹੈ ਤੇ ਇਹ ਚੀਜ਼ਾਂ ਤੁਹਾਡੀਆਂ ਕੰਡਕਟ ਹੋਣਗੀਆਂ। ਕਿਹੜੀ ਕਿਹੜੀ ਪੋਸਟ ਹੈ? ਸਟੇਟ ਪ੍ਰੋਗਰਾਮ ਮੈਨੇਜਰ ਮੰਗਿਆ ਇਹਨਾਂ ਨੇ, ਜਿਹਦੇ ਵਿੱਚ ਤੁਹਾਡੇ ਕੋਲ ਬਿਜ਼ਨਸ ਦੇ ਵਿੱਚ, ਮੈਨੇਜਮੈਂਟ ਦੇ ਵਿੱਚ, ਸੋਸ਼ਲ ਵਰਕ, ਸੋਸ਼ੀਓਲੋਜੀ, ਇਕਨੋਮੀ ਜਾਂ ਰੂਰਲ ਡਿਵੈਲਪਮੈਂਟ ਦੇ ਵਿੱਚ ਤੁਹਾਡੇ ਕੋਲ ਪੋਸਟ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ। ਘੱਟੋ ਘੱਟ 7 ਸਾਲ ਦਾ ਜਿਹੜਾ ਤੁਹਾਡਾ ਐਕਸਪੀਰੀਅੰਸ ਹੈ ਇਸ ਫੀਲਡ ਦੇ ਵਿੱਚ ਹੋਣਾ ਚਾਹੀਦਾ ਹੈਗਾ। ਬਾਕੀ ਮੈਂ ਤੁਹਾਨੂੰ ਕਹੂੰਗਾ ਕਿ ਇਹ ਅਸੀਂ PDF ਹੈ ਜਿਹੜੀ ਤੁਹਾਡੀ ਟੈਲੀਗ੍ਰਾਮ ਚੈਨਲ DDA43 ਤੇ ਪਾ ਦਿੱਤੀ ਹੈਗੀ, ਤਾਂ ਤੁਸੀਂ ਇਹ ਪੋਸਟ ਜੇ ਲੈਣੀ ਹੈ ਤਾਂ ਤੁਹਾਨੂੰ ਪੜ੍ਹਨੀ ਪਊਗੀ ਆਹ ਸਾਰੀ ਚੀਜ਼। ਤਨਖਾਹ ਇਹਦੀ ਜਾਊਗੀ 70,000, ਇੱਕ ਵੈਕੈਂਸੀ ਹੈਗੀ। ਸਟੇਟ ਪ੍ਰੋਗਰਾਮ ਮੈਨੇਜਰ ਮਾਰਕੀਟਿੰਗ ਦਾ ਤਾਂ ਉਹ ਵੀ ਮਾਰਕੀਟਿੰਗ ਹੈ ਤਾਂ ਤੁਹਾਡੇ ਕੋਲ MBA ਹੋਣੀ ਚਾਹੀਦੀ ਹੈ ਜਾਂ ਆਬਵੀਅਸਲੀ ਤੁਹਾਡੇ ਕੋਲ ਪੋਸਟ ਗ੍ਰੈਜੂਏਸ਼ਨ ਡਿਪਲੋਮਾ ਜਿਹੜਾ ਉਹ ਡਿਵੀਜ਼ਨ 1 ਦਾ ਮਾਰਕੀਟਿੰਗ ਦੇ ਵਿੱਚ ਹੋਣਾ ਚਾਹੀਦਾ ਹੈ। 7 ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੈ ਜਿਹੜਾ ਉਹ ਇਹਨਾਂ ਨੇ ਮੰਗਿਆ ਹੈਗਾ ਤੇ 70,000 ਸੈਲਰੀ ਹੈ, ਇੱਕ ਪੋਸਟ ਇੱਥੇ ਆਈ ਹੋਈ ਹੈਗੀ। ਹੁਣ ਜੋ ਸਟੇਟ ਪ੍ਰੋਗਰਾਮ ਮੈਨੇਜਰ ਮੋਨੀਟਰਿੰਗ ਤੇ ਇਵੈਲੂਏਸ਼ਨ ਦਾ ਆ ਗਿਆ, ਇਹਦੇ ਵਿੱਚ ਤੁਹਾਡੇ ਕੋਲ ਇਕਨੋਮਿਕਸ, ਮੈਥਮੈਟਿਕਸ, ਸਟੈਟਿਸਟਿਕਸ ਤੇ public policy, development studies, rural management, social science, MBA ਵਗੈਰਾ, ਇਹਦੇ ਵਿੱਚ ਪੋਸਟ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ। 7 ਸਾਲ ਦਾ ਐਕਸਪੀਰੀਅੰਸ ਤੁਹਾਡੇ ਕੋਲ ਮੰਗਿਆ ਹੈਗਾ, ਇੱਕ ਪੋਸਟ ਆਈ ਹੈ, 70,000 ਸੈਲਰੀ ਹੈਗੀ। ਪ੍ਰੋਜੈਕਟ ਮੈਨੇਜਰ ਦੇ ਵਿੱਚ ਤੁਹਾਡੇ ਕੋਲ ਪੋਸਟ ਗ੍ਰੈਜੂਏਸ਼ਨ ਹੈ ਜਿਹੜੀ ਉਹ ਸਟੱਡੀਜ਼ ਦੇ ਵਿੱਚ development study, rural development management, business administration, social work, ਇਹਨਾਂ ਦੇ ਵਿੱਚ ਹੋਣਾ ਚਾਹੀਦਾ। 5 ਸਾਲ ਦਾ ਐਕਸਪੀਰੀਅੰਸ ਮੰਗਿਆ ਹੈਗਾ ਤੇ ਪੰਜਾਬੀ ਮੈਟ੍ਰਿਕ ਲੈਵਲ ਤੇ ਹੋਣੀ ਚਾਹੀਦੀ ਹੈ। ਇੱਕ ਪੋਸਟ ਹੈ, 45,000 ਇਹਨਾਂ ਨੇ ਮੰਗਿਆ। ਪੰਜਾਬੀ ਦਾ ਬੇਸਿਕਲੀ ਯਾਰ 10ਵੀਂ ਦੇ ਲੈਵਲ ਤੇ ਸਾਰਿਆਂ ਦੀ ਹੀ ਮੰਗੀ ਹੋਈ ਹੈ ਵੀ 10ਵੀਂ ਤੁਸੀਂ ਪੰਜਾਬੀ ਕੀਤੀ ਹੋਣੀ ਚਾਹੀਦੀ ਹੈ ਤੁਹਾਡੀ ਯਾਰ।
ਪ੍ਰੋਜੈਕਟ ਮੈਨੇਜਰ ਦੀ ਪੋਸਟ ਆਈ ਹੈ, MCA, MSc IT, ਠੀਕ ਹੈ, ਇਹਨਾਂ ਚੀਜ਼ਾਂ ਦੀ ਇਹਨਾਂ ਨੇ ਡਿਮਾਂਡ ਕੀਤੀ ਹੈ। 5 ਸਾਲ ਦਾ ਇਹਨਾਂ ਨੇ ਐਕਸਪੀਰੀਅੰਸ ਮੰਗਿਆ ਹੋਇਆ ਹੈਗਾ ਤੇ ਇਸ ਤੋਂ ਇਲਾਵਾ ਤੁਹਾਡੇ ਕੋਲ ਕੰਪਿਊਟਰ ਵਗੈਰਾ ਦੀ ਤੁਹਾਨੂੰ I think ਇਹ ਚ ਨੌਲੇਜ ਚਾਹੀਦੀ ਹੈ ਜਾਂ ਨਹੀਂ ਭਾਈ? ਹੈਗੀ ਹੈ। ਮਾਈਕਰੋਸਾਫਟ ਦੀ ਤੁਹਾਨੂੰ ਨੌਲੇਜ ਆਫਿਸ ਦੀ ਚਾਹੀਦੀ ਹੈਗੀ। ਇੱਕ ਪੋਸਟ ਹੈ, 45,000 ਸੈਲਰੀ ਹੈ। ਪ੍ਰੋਜੈਕਟ ਮੈਨੇਜਰ ਤੁਹਾਨੂੰ ਡਿਜੀਟਲ ਫਾਈਨਾਂਸ ਦੇ ਵਿੱਚ ਮੰਗਿਆ, MBA, MCom ਤੁਹਾਡੀ ਹੋਣੀ ਚਾਹੀਦੀ ਹੈ, 5 ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੋਣਾ ਚਾਹੀਦਾ ਹੈਗਾ ਤੇ ਤੁਹਾਡੇ ਕੋਲ ਭਾਈ ਬਾਕੀ ਇਹ ਚੀਜ਼ ਪੜ੍ਹ ਲਿਓ, ਕੰਮ ਦੀ ਚੀਜ਼ ਹੈ। ਇੱਕ ਪੋਸਟ ਹੈ, 45,000 ਤੁਹਾਡੇ ਕੋਲ ਸੈਲਰੀ ਹੈ। Project manager enterprise financing, post graduation ਹੋਣੀ ਚਾਹੀਦੀ ਹੈ ਬਿਜ਼ਨਸ ਐਡਮਿਨਿਸਟ੍ਰੇਸ਼ਨ ਦੇ ਵਿੱਚ, ਇਕਨੋਮਿਕਸ ਦੇ ਵਿੱਚ, ਰੂਰਲ ਮੈਨੇਜਮੈਂਟ, ਰੂਰਲ ਡਿਵੈਲਪਮੈਂਟ ਦੇ ਵਿੱਚ ਤੁਹਾਡੇ ਕੋਲ ਹੋਣੀ ਚਾਹੀਦੀ ਹੈ ਤੇ 5 ਸਾਲ ਦਾ ਐਕਸਪੀਰੀਅੰਸ ਰਿਲੇਟਡ ਫੀਲਡ। ਇੱਕ ਪੋਸਟ ਆਈ ਹੈ, 45,000 ਸੈਲਰੀ ਹੈ ਤੁਹਾਡੇ ਕੋਲ। ਆਫਿਸ ਅਸਿਸਟੈਂਟ ਹੈ ਜਿਹੜਾ, ਉਹ ਮੰਗਿਆ, ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ, ਕਿਸੇ ਵੀ ਕੈਟਾਗਰੀ ਦੀ ਗ੍ਰੈਜੂਏਸ਼ਨ ਤੁਹਾਡੀ ਚੱਲੂਗੀ। ਕੰਪਿਊਟਰ ਇਨਫੋਰਮੇਸ਼ਨ ਦੇ ਨਾਲ ਰਿਲੇਟਡ ਤੁਹਾਡੇ ਕੋਲ ਗ੍ਰੇਡ O level ਦਾ 120 ਘੰਟੇ ਵਾਲਾ ਜਿਹੜਾ ਡਿਪਲੋਮਾ ਹੋਣਾ ਚਾਹੀਦਾ ਕੋਰਸ ਦਾ ਤੇ ਟਾਈਪਿੰਗ ਟੈਸਟ ਤੁਸੀਂ ਦੇਣਾ 30 ਵਰਡਸ ਪਰ ਮਿੰਟ ਪੰਜਾਬੀ ਦੇ ਵਿੱਚ ਤੇ ਇੰਗਲਿਸ਼ ਦੇ ਵਿੱਚ। ਤੁਹਾਡੇ ਕੋਲ BCA, B, MCA, BSc, BTech, IT ਵਾਲੇ ਇਹ ਬੰਦੇ ਚੱਲਣਗੇ। 10ਵੀਂ ਕੀਤੀ ਹੋਣੀ ਚਾਹੀਦੀ ਹੈ ਤੁਹਾਡੇ ਕੋਲ ਤੇ ਇਹਦੇ ਵਿੱਚ ਇੱਕ ਪੋਸਟ ਆਈ ਹੈ, 20,000 ਸੈਲਰੀ ਹੈ ਤੇ ਹਾਂ, ਉਹ ਚ ਐਕਸਪੀਰੀਅੰਸ ਇਹਨਾਂ ਨੇ ਡਿਮਾਂਡ ਨਹੀਂ ਕੀਤੀ, ਠੀਕ ਹੈ ਜੀ। District program manager, post graduation ਹੋਣੀ ਚਾਹੀਦੀ ਹੈ, ਮੈਨੇਜਮੈਂਟ, ਬਿਜ਼ਨਸਮੈਨ ਜੋ ਬਿਜ਼ਨਸ ਹੋ ਗਿਆ, ਸੋਸ਼ੀਓਲੋਜੀ ਹੋ ਗਿਆ, ਜੋ ਆਪਾਂ ਪਹਿਲਾਂ ਗੱਲਾਂ ਕਰਕੇ ਆਏ ਹਾਂ, ਸਾਰਿਆਂ ਦੀ ਉਹੀ ਸੇਮ ਇੱਥੇ ਡਿਮਾਂਡ ਕੀਤੀ ਹੈ, ਬਟ ਜੋ ਇੱਥੇ ਐਕਸਪੀਰੀਅੰਸ ਹੈ 5 ਸਾਲ ਦਾ ਹੈਗਾ ਤੇ ਇੱਥੇ ਤੁਹਾਡੇ ਕੋਲ ਐਗਰੀਕਲਚਰ ਦੀਆਂ ਅੱਗੇ ਅਲਾਈਡ ਡਿਪਾਰਟਮੈਂਟਸ ਵੀ ਕਹੇ ਨੇ, ਡੇਅਰਿੰਗ, ਪੋਲਟਰੀ, ਸ਼ੀਪ ਬਰੀਡਿੰਗ, ਇਹਨਾਂ ਦੇ ਵਿੱਚ ਵੀ ਅਗਰ ਤੁਹਾਡਾ ਡਿਸਪਲਿਨ ਹੈ ਤਾਂ ਆ ਜਾਏਗਾ। 10 ਪੋਸਟਾਂ ਨੇ, 45,000 ਸੈਲਰੀ ਮੰਗੀ ਹੋਈ ਹੈ, ਦਿੱਤੀ ਜਾਣੀ ਹੈ, ਮੰਗੀ ਨਹੀਂ ਹੈਗੀ। District functional manager functional inclusion ਦੇ ਆ ਗਏ, ਪੋਸਟ ਗ੍ਰੈਜੂਏਸ਼ਨ ਫਾਈਨਾਂਸ ਦੀ ਤੇ MBA ਦੀ ਜਾਂ master in finance and control ਹੋ ਗਿਆ, ਫਸਟ ਡਿਵੀਜ਼ਨ ਦੀ ਹੋਣੀ ਚਾਹੀਦੀ ਹੈ। 3 ਸਾਲ ਦਾ ਤੁਹਾਡੇ ਕੋਲ ਵਰਕ ਐਕਸਪੀਰੀਅੰਸ ਹੋਣਾ ਚਾਹੀਦਾ ਹੈ, 2 ਸਾਲ ਦਾ ਤੁਸੀਂ ਥੀਮੈਟਿਕ ਵਰਕ ਐਕਸਪੀਰੀਅੰਸ ਲੈਤਾ ਹੋਣਾ ਚਾਹੀਦਾ ਹੈਗਾ। 17 ਪੋਸਟਾਂ ਨੇ, 30,000 ਸੈਲਰੀ ਹੈ ਜਿਹੜੀ ਉਹਦੀ ਡਿਮਾਂਡ ਕੀਤੀ ਹੈਗੀ। ਅਕਾਊਂਟੈਂਟ ਹੈ ਜਿਹੜਾ, ਉਹਦੀ ਭਾਈ ਗ੍ਰੈਜੂਏਸ਼ਨ ਤੁਹਾਡੀ ਕਮਰਸ ਦੀ ਹੋਣੀ ਚਾਹੀਦੀ ਹੈ, 2 ਸਾਲ ਦਾ ਐਕਸਪੀਰੀਅੰਸ ਜਿਹੜਾ account, financing, auditing well known ਹੋਣਾ ਚਾਹੀਦਾ ਤੁਹਾਡੇ ਕੋਲ। ਪਬਲਿਕ ਸੈਕਟਰ ਦੇ ਵਿੱਚ ਤੁਹਾਡੇ ਕੋਲ ਪੋਸਟਾਂ ਨੇ ਜਿਹੜੀਆਂ ਉਹ ਹੋਣੀਆਂ, ਕੰਮ ਕੀਤਾ ਹੋਣਾ ਚਾਹੀਦਾ ਤੁਸੀਂ ਗਵਰਨਮੈਂਟ ਦੇ ਵਿੱਚ ਤੇ data entry, computer, MS Office work knowledge ਇਹ ਤੁਹਾਨੂੰ ਹੋਣੀ ਚਾਹੀਦੀ ਹੈ ਇਹਨਾਂ ਚੀਜ਼ਾਂ ਦੀ। 11 ਪੋਸਟਾਂ ਨੇ, 20,000 ਸੈਲਰੀ ਹੈ। District MIS DEO MIS coordinator ਇਹਨੇ ਡਿਮਾਂਡ ਕੀਤੀ ਹੈ, ਗ੍ਰੈਜੂਏਸ਼ਨ ਕੰਪਿਊਟਰ ਸਾਇੰਸ ਦੇ ਵਿੱਚ, BSc, BCA ਵਗੈਰਾ ਤੁਹਾਡਾ IT ਵਗੈਰਾ ਚੀਜ਼ਾਂ ਚੱਲਣਗੀਆਂ, ਠੀਕ ਹੈ। 3 ਸਾਲ ਦਾ ਤੁਹਾਡੇ ਕੋਲ ਵਰਕ ਐਕਸਪੀਰੀਅੰਸ ਹੋਣਾ ਚਾਹੀਦਾ। ਟਾਈਪਿੰਗ ਟੈਸਟ ਟੂ ਪੰਜਾਬੀ ਤੇ ਇੰਗਲਿਸ਼ ਦਾ 30 ਵਰਡਸ ਪਰ ਮਿੰਟ ਹੈ ਜਿਹੜੇ ਤੁਸੀਂ ਉਹ ਸਕੋਰ ਕਰਨੇ ਨੇ। 10 ਪੋਸਟਾਂ ਨੇ, 20,000 ਸੈਲਰੀ ਹੈ। ਬਲਾਕ ਮਿਸ਼ਨ ਮੈਨੇਜਮੈਂਟ ਯੂਨਿਟ ਦੇ ਵਿੱਚ ਜੋ ਪੋਸਟਾਂ ਨੇ, ਇਹਨਾਂ ਨੇ ਬਲਾਕ ਪ੍ਰੋਗਰਾਮ ਮੈਨੇਜਰ ਰੱਖਣੇ ਨੇਗੇ। ਪੋਸਟ ਗ੍ਰੈਜੂਏਸ਼ਨ ਤੁਹਾਡੀ ਸੇਮ ਇਹਨਾਂ ਏਰੀਆ ਦੇ ਵਿੱਚ, ਜੋ ਰੂਰਲ ਡਿਵੈਲਪਮੈਂਟ ਦੀ ਆਪਾਂ ਗੱਲ ਕੀਤੀ ਹੈ, ਅਲਾਈਡ ਡਿਸਪਲਿਨ ਦੀ ਐਗਰੀਕਲਚਰ ਦੇ ਨਾਲ, ਉਹਦੇ ਵਿੱਚ ਹੋਣੀ ਚਾਹੀਦੀ ਹੈਗੀ। ਅਪਾਰਟ ਫਰੋਮ that 2 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈਗਾ। ਪੰਜਾਬੀ ਲੈਂਗੁਏਜ 12ਵੀਂ ਚ, 10ਵੀਂ ਚ ਪਾਸ ਕੀਤੀ ਹੋਣੀ ਚਾਹੀਦੀ ਹੈ। 41 ਪੋਸਟਾਂ ਨੇ, 25,000 ਸੈਲਰੀ ਤੁਹਾਨੂੰ ਇਹ ਦੇਣਗੇ।
ਕਲਸਟਰ ਕੋਆਰਡੀਨੇਟਰ ਦੀਆਂ ਪੋਸਟਾਂ ਆਈਆਂ ਨੇ। ਤੁਹਾਡੇ ਕੋਲ ਗ੍ਰੈਜੂਏਸ਼ਨ ਕਿਸੇ ਵੀ ਸਟਰੀਮ ਦੀ ਚੱਲੂਗੀ, 12ਵੀਂ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਕਹਿੰਦਾ community cadre already working in desirable, okay, ਮਤਲਬ ਕਿ ਇਹ ਖੇਤਰ ਦੇ ਵਿੱਚ ਆਲਰੇਡੀ ਵਰਕ ਕਰਦੇ ਹੋਏ ਪਲੱਸ 2 ਵਾਲੇ ਜਿਹੜੇ ਉਹ ਅਪਲਾਈ ਕਰ ਸਕਦੇ ਨੇ। 1 ਸਾਲ ਦਾ ਐਕਸਪੀਰੀਅੰਸ ਹੈ ਜਿਹੜਾ ਤੁਹਾਡਾ, ਉਹ ਇਹਨਾਂ ਚੀਜ਼ਾਂ ਦੇ ਵਿੱਚ ਹੋਣਾ ਚਾਹੀਦਾ ਭਾਈ। ਤੇ 44 ਪੋਸਟਾਂ ਨੇ, 18,000 ਸੈਲਰੀ ਦੀ ਇਹਨਾਂ ਨੇ ਡਿਮਾਂਡ ਕੀਤੀ ਹੈਗੀ। ਇਸ ਤੋਂ ਇਲਾਵਾ ਤੁਹਾਡੇ ਕੋਲ DO MIS coordinator ਹੈ ਜਿਹੜੇ ਉਹ ਆਏ ਹੋਏ ਨੇ। Graduation computer science, BCA, BSc ਵਗੈਰਾ ਚੱਲੂ, PGDCA ਵਗੈਰਾ ਇਹਨਾਂ ਦੀ ਮੰਗ ਕੀਤੀ ਹੈ ਇਹਨਾਂ ਨੇ ਤੇ BCom with PGDCA ਮੰਗ ਕੀਤੀ ਹੈ। 30 ਵਰਡਸ ਤੁਹਾਡੇ ਕੋਲ ਇੰਗਲਿਸ਼ ਕੰਪਿਊਟਰ ਦੇ ਹੋਣੇ ਚਾਹੀਦੇ, 2 ਸਾਲ ਦਾ ਐਕਸਪੀਰੀਅੰਸ ਹੈਗਾ ਤੇ ਇਹਨਾਂ ਮੈਨੇਜਮੈਂਟ ਦੇ ਵਿੱਚ ਐਕਸਪੀਰੀਅੰਸ ਮੰਗਿਆ ਇਹਨਾਂ ਨੇ, ਇਸ ਚੀਜ਼ ਦਾ ਧਿਆਨ ਰੱਖਣਾ। 107 ਪੋਸਟਾਂ ਨੇ ਤੇ 20,000 ਜਿਹੜੀ ਸੈਲਰੀ ਹੈ ਉਹ ਇਹਨਾਂ ਨੇ ਭਾਈ ਤੁਹਾਡੀ ਡਿਮਾਂਡ ਕੀਤੀ ਹੈਗੀ, ਠੀਕ ਹੈ ਜੀ। ਵੀ ਇਹ ਚੀਜ਼ ਦੇ ਨਾਲ ਤੁਸੀਂ ਚੀਜ਼ਾਂ ਜਿਹੜੀਆਂ ਭਾਈ ਅੱਗੇ ਪ੍ਰੋਸੀਡ ਕਰ ਸਕਦੇ ਹੋਗੇ, ਠੀਕ ਹੈ ਜੀ। ਨੈਕਸਟ ਇਹਦੇ ਵਿੱਚ, ਠੀਕ ਹੈ, ਇਹ ਚੀਜ਼ ਹੋਗੀ ਤੁਹਾਡੇ ਕੋਲ। ਇਸ ਤੋਂ ਬਾਅਦ ਤੁਹਾਡੇ ਕੋਲ ਹਾਂ ਪੋਜੀਸ਼ਨਸ ਹੈ ਜਿਹੜਾ, ਉਹਦੇ ਵਿੱਚ ਇਹ ਟੀਡੀਏ ਵਗੈਰਾ ਜੋ ਪੇ ਕਰਨਗੇ ਉਹਦੀ ਜਾਣਕਾਰੀ ਇਹਨਾਂ ਨੇ ਦਿੱਤੀ ਹੋਈ ਹੈ। ਤਾਂ ਹੁਣ ਤੁਹਾਨੂੰ ਇੱਕ ਸਿੰਪਲ ਜਿਹੀ ਚੀਜ਼ ਦੱਸਦਾ ਮੈਂ। ਇਹਨਾਂ ਨੇ ਦੱਸਿਆ ਵੀ ਸਾਨੂੰ ਕਿੱਥੇ ਕਿੱਥੇ ਕਿੰਨੇ ਕਿੰਨੇ ਬੰਦੇ ਚਾਹੀਦੇ ਨੇ, ਉਹ ਦੱਸਿਆ ਇਹਨਾਂ ਨੇ। ਤੇ ਇਹਦੇ ਵਿੱਚ ਇਹਨਾਂ ਨੇ 10ਵੀਂ ਦੇ ਵਿੱਚ ਜੋ ਪੰਜਾਬੀ ਹੈ ਉਹਦੀ ਡਿਮਾਂਡ ਕੀਤੀ ਹੈ। ਇਹ ਪੋਸਟ ਹੈ ਜਿਹੜੀ ਫਿਲਹਾਲ ਦੇ ਲਈ ਤੁਹਾਡੀ 11 ਮਹੀਨਿਆਂ ਦੇ ਲਈ ਹੈ, I think ਜਿਵੇਂ 11 ਮਹੀਨੇ ਦੇ ਜਾਂ 12 ਮਹੀਨੇ, 1 ਸਾਲ ਦੀ ਬੇਸਿਕਲੀ ਪੋਸਟ ਰਹੂਗੀ। ਉਸ ਤੋਂ ਬਾਅਦ ਅਸੀਂ ਕਹਿੰਦੇ ਤੁਹਾਡਾ ਅੱਗੇ ਦਾ ਜੋ ਐਕਸਟੈਂਡ ਕਰਨ ਦਾ ਮਸਲਾ ਹੈਗਾ ਉਹ ਦੇਖਾਂਗੇ। ਇਹ ਚੀਜ਼ ਇਹਨਾਂ ਨੇ ਕਹੀ ਹੋਈ ਹੈ ਇਹਦੇ ਵਿੱਚ, ਠੀਕ ਹੈ। ਆਪਾਂ ਇੱਕ ਵਾਰ ਚੈੱਕ ਵੀ ਕਰ ਲੈਂਦੇ ਹਾਂ ਅਗਰ ਆਪਾਂ ਨੂੰ ਇੱਥੇ ਮਿਲਦੀ ਹੈ। ਚਲੋ ਐਗਜ਼ਾਮੀਨੇਸ਼ਨ ਦੀ ਗੱਲ ਕਰ ਲੈਂਦੇ ਹਾਂ। ਐਗਜ਼ਾਮੀਨੇਸ਼ਨ ਦੇ ਵਿੱਚ ਮੈਂਟਲ ਐਬਿਲਿਟੀ, ਮਤਲਬ ਕਿ ਰੀਜ਼ਨਿੰਗ 20 ਨੰਬਰ ਦੀ ਆਊ, ਜਨਰਲ ਨੌਲੇਜ 20 ਨੰਬਰ ਦੀ ਆਊ, PSRLM ਦੇ ਜੋ ਬੇਸਿਕਸ ਜਾਣਕਾਰੀ ਹੈ ਉਹ 10 ਨੰਬਰ ਦੀ ਪੁੱਛੀ ਜਾਊ, ਕੰਪਿਊਟਰ ਪ੍ਰੋਫੀਸ਼ੀਐਂਸੀ 10 ਨੰਬਰ ਦੀ ਆਊ, ਇੰਗਲਿਸ਼ ਪੰਜਾਬੀ 10 ਨੰਬਰ ਦੀ ਆਊਗੀ। ਮਿਨੀਮਮ ਕੁਆਲੀਫਾਈਂਗ ਮਾਰਕਸ 25 ਲੈਣੇ ਨੇ। ਉਸ ਤੋਂ ਇਲਾਵਾ ਕੁਆਲੀਫਿਕੇਸ਼ਨ ਦੇ 10 ਨੰਬਰ ਜੁੜਨਗੇ, ਐਕਸਪੀਰੀਅੰਸ ਦੇ 10 ਜੁੜਨਗੇ, ਇੰਟਰਵਿਊ ਦੇ 10 ਜੁੜਨਗੇ ਤੇ ਕੰਪਲਸਰੀ ਤੁਹਾਡਾ ਟਾਈਪਿੰਗ ਟੈਸਟ ਜਿਹੜਾ ਉਹ ਪੋਸਟ ਦੇ ਅਕੋਰਡਿੰਗ ਹੈ, ਉਹਦੇ ਨੰਬਰ ਤੁਹਾਨੂੰ ਦਿੱਤੇ ਜਾਣਗੇ। 100 ਮਾਰਕਸ ਦਾ ਇਸ ਢੰਗ ਦੇ ਨਾਲ ਤੁਹਾਡਾ ਜਿਹੜਾ ਪੇਪਰ ਹੈਗਾ ਉਹ ਭਾਈ ਕੰਡਕਟ ਕੀਤਾ ਜਾਊਗਾ, ਠੀਕ ਹੈ ਜੀ। ਨੈਕਸਟ, ਹਾਂ, ਐਕਸਪੀਰੀਅੰਸ ਸਰਟੀਫਿਕੇਟ ਵਗੈਰਾ ਤੁਹਾਨੂੰ ਕਹਿੰਦਾ ਇਹ ਚਾਹੀਦੇ ਨੇਗੇ। ਹੁਣ ਜਨਰਲ ਦੇ ਲਈ ਜੋ ਤੁਹਾਡੀ ਏਜ ਲਿਮਟ ਹੈ ਇੱਥੇ 18 ਤੋਂ 55 ਸਾਲ ਹੈਗੀ ਤੇ ਜਨਰਲ ਦੇ ਲਈ ਤੁਹਾਡੇ ਕੋਲ 800 ਹੈਗੀ, sports person freedom fighter 800, SC BC EWS ਦੇ ਲਈ 200 ਹੈ, ਐਕਸ ਸਰਵਿਸਮੈਨ ਦੇ ਲਈ 160 ਹੈ, ਦਿਵਿਆਂਗ PWD ਦੇ ਲਈ 400 ਹੈ ਜਿਹੜੀ ਤੁਹਾਡੀ ਅਪਲਾਈ ਕਰਨ ਦੀ ਇਹਨਾਂ ਨੇ ਫੀਸ ਰੱਖੀ ਹੈਗੀ, ਠੀਕ ਹੈ। ਇਹ ਡਿਸਕੁਆਲੀਫਿਕੇਸ਼ਨ ਦੇ ਏਰੀਆਜ਼ ਆ ਗਏ, ਰਿਜੈਕਸ਼ਨ ਦੇ ਆ ਗਏ ਵੀ ਇਹਦੇ ਨਾਲ ਕਿਵੇਂ ਕਿਵੇਂ ਰਿਜੈਕਸ਼ਨ ਹੋਊਗੀ, ਇਹਨਾਂ ਚੀਜ਼ਾਂ ਦੇ ਏਰੀਆਜ਼ ਇਹਨਾਂ ਨੇ ਕਹੇ ਨੇਗੇ, ਠੀਕ ਹੈ। ਹੁਣ ਇਹਦੇ ਵਿੱਚ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦੇ ਮੈਂ ਜਾਂਦਾ ਜਾਂਦਾ ਜੋ ਤੁਹਾਡੇ ਕੰਮ ਦੇ ਜੂਗੀ ਵੀ ਜੋ ਤੁਹਾਨੂੰ ਇਹ ਜਾਣਕਾਰੀ ਹੈ ਉਹ rdp.punjab.gov ਤੇ ਮਿਲੂਗੀ। ਇਹ ਵੈਬਸਾਈਟ ਤੇ ਤੁਸੀਂ ਜਾਓਗੇ, ਇਸ ਵੈਬਸਾਈਟ ਤੇ ਤੁਸੀਂ ਜਾਓ RDP ਦੀ ਤੇ ਆ ਗਈ ਤੁਹਾਡੇ ਕੋਲ, ਠੀਕ ਹੈ।
ਕਿੱਧਰ ਗਿਆ? ਹਾਂ, ਆ ਆ ਗਈ ਤੁਹਾਡੇ ਕੋਲ। ਇਹ ਤੇ ਜਾਓ ਤੁਸੀਂ, ਇੱਥੇ ਰਿਕਰੂਟਮੈਂਟ ਐਮਪੈਨਲਮੈਂਟ ਹੈ ਜੋ ਤੁਹਾਡਾ ਸਾਈਟ ਤੇ ਕਲਿੱਕ ਕਰੋਗੇ ਫੋਨ ਤੇ ਉੱਥੇ ਆ ਜਾਏਗਾ। ਇੱਥੇ ਤੁਹਾਡੇ ਕੋਲ ਆ ਗਿਆ ਇਹ ਨੋਟਿਸ, ਐਡਵਰਟਾਈਜ਼ਮੈਂਟ ਆ ਗਿਆ, ਨੋਟਿਸ ਆ ਗਿਆ ਤੇ 1 ਤਰੀਕ ਤੋਂ ਇਹ ਤੁਹਾਡਾ ਓਪਨ ਹੋ ਜਾਏਗਾ, ਜਿਹਨੂੰ ਤੁਸੀਂ ਭਾਈ ਅਪਲਾਈ ਕਰ ਸਕਦੇ। ਠੀਕ ਹੈ, ਤਾਂ ਹੁਣ ਮੈਂ ਤੁਹਾਨੂੰ ਇਹ ਇਨਫੋਰਮੇਸ਼ਨ ਪ੍ਰੋਵਾਈਡ ਕਰਾ ਦਿੱਤੀ ਹੈਗੀ। ਡਨ ਜੀ, ਚਲੋ, thank you so much.